ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਗੁਰਪ੍ਰੀਤ ਘੁੱਗੀ ਦਾ ਇੱਕ ਜਿਹੜਾ ਕਿ ਬਿਆਨ ਆਇਆ ਆ, ਜਿਸ ਦੀ ਕਿ ਕਾਫੀ ਜ਼ਿਆਦਾ ਤਾਰੀਫ ਵੀ ਹੋ ਰਹੀ ਆ। ਆਖਿਰਕਾਰ ਗੁਰਪ੍ਰੀਤ ਘੁੱਗੀ ਨੇ ਕਿਹੜੀਆਂ ਗੱਲਾਂ ਕੀਤੀਆਂ ਨੇ ਉਸ ਬਿਆਨ ਦੇ ਵਿੱਚ ਅਤੇ ਕੀ ਕੁਝ ਕਿਹਾ ਆ, ਤੁਹਾਨੂੰ ਦੱਸਦੇ ਹਾਂ ਕਿ ਪਾਕਿਸਤਾਨ ਦੇ ਇਫਤਿਖਾਰ ਠਾਕੁਰ ਜਿਹੜੇ ਨੇ, ਜਿਹੜੇ ਕਿ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ, ਉਹਨਾਂ ਦੇ ਬਾਰੇ ਜਿਹੜਾ ਕਿ ਗੁਰਪ੍ਰੀਤ ਘੁੱਗੀ ਦਾ ਇਹ ਬਿਆਨ ਆਇਆ ਆ। ਆਖਿਰਕਾਰ ਗੁਰਪ੍ਰੀਤ ਘੁੱਗੀ ਨੇ ਅਜਿਹਾ ਕੀ ਬੋਲਿਆ ਜਿਸ ਤੋਂ ਬਾਅਦ ਕਿ ਇਫਤਿਖਾਰ ਠਾਕੁਰ ਦਾ ਬਿਆਨ ਜਿਹੜਾ ਕਿ ਉਹ ਨਾਲ ਹੀ ਆ ਗਿਆ, ਜਿਹੜਾ ਕਿ ਅਸੀਂ ਕਹਿ ਸਕਦੇ ਹਾਂ ਰਿਪਲਾਈ ਉਹਨਾਂ ਨੇ ਨਾਲ ਹੀ ਦੇ ਦਿੱਤਾ ਗੁਰਪ੍ਰੀਤ ਘੁੱਗੀ ਨੂੰ। ਆਖਿਰਕਾਰ ਇਹ ਕੀ ਚੱਲ ਰਿਹਾ ਹੈ ਐਕਟਰਾਂ ਦੇ ਵਿੱਚ ਅਤੇ ਜੰਗ ਤੋਂ ਬਾਅਦ ਇਫਤਿਖਾਰ ਠਾਕੁਰ ਦੇ ਕਿਉਂ ਜਿਹੜੀ ਕਿ ਹਾਲਤ ਆ ਉਹ ਖਰਾਬ ਹੋ ਚੁੱਕੀ ਆ, ਜਿਸ ਤੋਂ ਬਾਅਦ ਕਿ ਉਹ ਬਿਆਨ ਦੇਣੋਂ ਨਹੀਂ ਬੰਦ ਕਰ ਰਹੇ ਅਤੇ ਗੁਰਪ੍ਰੀਤ ਘੁੱਗੀ ਨੇ ਠੋਕਵਾਂ ਜਿਹੜਾ ਕਿ ਉਹ ਜਵਾਬ ਦਿੱਤਾ ਆ, ਜਿਸ ਤੋਂ ਬਾਅਦ ਕਿ ਹੁਣ ਐਕਟਰਾਂ ਦੇ ਵਿੱਚ ਇੱਕ ਅਲੱਗ ਹੀ ਜਿਹੜੀ ਕਿ ਉਹ ਵਾਰ ਲੱਗ ਚੁੱਕੀ ਆ। ਗੁਰਪ੍ਰੀਤ ਘੁੱਗੀ ਦਾ ਇਹ ਕਹਿਣਾ ਕਿ ਅਸੀਂ ਇਫਤਿਖਾਰ ਠਾਕੁਰ ਨੂੰ ਕੀ ਉਹਨਾਂ ਦੇ ਨਾਲ ਜਿਹੜੇ ਦੋ ਚਾਰ ਹੋਰ ਸੀਗੇ ਉਹਨਾਂ ਨੂੰ ਵੀ ਕੰਮ ਜਿਹੜਾ ਕਿ ਉਹ ਨਹੀਂ ਦੇਵਾਂਗੇ। ਪੰਜਾਬ ਦੇ ਵਿੱਚ ਸਾਰੇ ਸਿੰਗਰਾਂ ਨੇ ਕਹਿ ਦਿੱਤਾ ਹੈ ਕਿ ਅਸੀਂ ਕਿਸੇ ਵੀ ਪਾਕਿਸਤਾਨ ਦੇ ਐਕਟਰ ਦੇ ਨਾਲ ਕੰਮ ਨਹੀਂ ਕਰਾਂਗੇ, ਨਾ ਹੀ ਉਹਨਾਂ ਨੂੰ ਆਪਣੀਆਂ ਫਿਲਮਾਂ ਦੇ ਵਿੱਚ ਕੰਮ ਦੇਵਾਂਗੇ। ਗੁਰਪ੍ਰੀਤ ਘੁੱਗੀ ਦੀ ਆਓ ਤੁਹਾਨੂੰ ਅਸੀਂ ਉਹ ਵੀਡੀਓ ਦਿਖਾ ਦਿੰਦੇ ਹਾਂ ਜਿਸ ਦੇ ਵਿੱਚ ਕਿ ਉਹਨਾਂ ਨੇ ਇਹ ਸਾਰੇ ਬਿਆਨ ਦਿੱਤੇ ਨੇ। ਜ਼ਰੂਰ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਗੱਲ ਕਰ ਕੇ ਇੱਕ ਆਪਣਾ ਵੀ ਸਕੋਪ ਖਰਾਬ ਕਰ ਲਿਆ, ਬਾਕੀ ਹੋਰ ਕਲਾਕਾਰਾਂ ਦਾ ਵੀ, ਔਰ ਉਹਨਾਂ ਦੇ ਨਾਲ ਦੇ ਕਲਾਕਾਰ ਵੀ ਕਹਿ ਰਹੇ ਹੋਣਗੇ ਕਿ ਇਹਦੇ ਨਾਲ ਆਪਾਂ ਕੀ ਤੀਰ ਮਾਰ ਲਿਆ। ਥੱਲੇ 30-35 ਕਮੈਂਟ ਆਏ ਹੋਣਗੇ ਵੀ ਚੱਕ ਤਾ ਜੀ, ਵਾਹ ਵਾਹ, ਬੱਲੇ ਬੱਲੇ। ਤੁਸੀਂ ਉਹ ਗੱਲਾਂ ਕਹੀਆਂ, ਉਹ ਕਹਿ ਤਾ ਜਿਹਦੇ ਨਾਲ ਲੋਕਾਂ ਨੇ ਆਪਣੇ ਆਪ ਨੂੰ ਠੱਗੇ ਮਹਿਸੂਸ ਕੀਤਾ ਕਿ ਅਸੀਂ ਯਾਰ ਇੰਨੀ ਮੁਹੱਬਤ ਦਿੱਤੀ ਤੇ ਤੁਸੀਂ ਇਹ ਗੱਲ ਕਹਿ ਕੇ ਸਾਰੇ ਮਲੀਆਮੇਟ ਹੀ ਕਰ ਦਿੱਤਾ। ਕਿਸੇ ਪੱਤਰਕਾਰ ਨੇ ਪੁੱਛਿਆ, "ਤੁਸੀਂ ਦੁਬਾਰਾ ਉਹਨਾਂ ਨਾਲ ਕੰਮ ਕਰੋਗੇ ਫਿਊਚਰ 'ਚ?" ਮੈਂ ਕਿਹਾ ਵੀ ਹੁਣ ਕੰਮ ਕਰਨ ਦਾ ਤੇ ਸਵਾਲ ਤਾਂ ਪੈਦਾ ਹੁੰਦਾ ਜੇ ਉਹਨਾਂ ਨੂੰ ਹੁਣ ਕੋਈ ਦੁਬਾਰਾ ਪ੍ਰੋਡਿਊਸਰ ਡਾਇਰੈਕਟਰ ਕੋਈ ਕਾਸਟ ਕਰੇਗਾ ਤਾਂ।
ਹਾਂ, ਮੇਰਾ ਅਗਲਾ ਸਵਾਲ ਸੀ।
ਉਹਨਾਂ ਨੇ ਕਾਸਟ ਕਰਨ ਜੋਗੇ ਨਹੀਂ ਛੱਡਿਆ ਕਿਸੇ ਨੂੰ ਤੇ ਉਹਨਾਂ ਨੂੰ ਕੋਈ ਦੁਬਾਰਾ ਇੱਥੇ ਕਾਸਟ ਕਰੇ।
ਵੇਖੋ, ਇੱਕ ਸ਼ਬਦ ਹੀ ਆ, ਤੁਹਾਨੂੰ ਕਿੱਥੇ
ਹਾਂ, ਉਹਦੇ ਨਾਲ ਤੁਸੀਂ ਸੋਸ਼ਲ ਹਾਰਮਨੀ ਖਰਾਬ ਕੀਤੀ ਹੈ। ਫੌਜੀ ਨਾਲ ਫੌਜੀ ਲੜ ਰਿਹਾ, ਠੀਕ ਹੈ, ਆਪਣੇ ਆਪਣੇ ਹੱਕਾਂ ਲਈ, ਆਪੋ ਆਪਣੇ ਮੁਲਕ ਦੀ ਅਜ਼ਮਤ ਲਈ ਤੁਸੀਂ ਲੜ ਰਹੇ ਹੋ, ਉਹਨਾਂ ਦਾ ਕੰਮ ਹੈ।
ਨਾਲੇ ਉਹਨਾਂ ਦੀ ਡਿਊਟੀ ਹੈ।
ਡਿਊਟੀ ਹੈ ਆਪਣੇ ਆਪਣੇ ਦੇਸ਼ ਦੀ ਹਿਫਾਜ਼ਤ ਕਰ।
ਜੀ ਹਾਂਜੀ ਦੋਸਤੋ, ਜਿਵੇਂ ਕਿ ਅਸੀਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ ਵਿੱਚ ਹੀ ਦੱਸਿਆ ਸੀਗਾ ਕਿ ਗੁਰਪ੍ਰੀਤ ਘੁੱਗੀ ਨੇ ਇਫਤਿਖਾਰ ਠਾਕੁਰ ਨੂੰ ਜਿਹੜਾ ਕਿ ਉਹ ਜਵਾਬ ਦਿੱਤਾ ਆ। ਆਖਿਰਕਾਰ ਪੰਜਾਬ ਦੇ ਹਰ ਇੱਕ ਸਿੰਗਰ ਦੇ ਮੂੰਹੋਂ ਇਹੋ ਨਿਕਲ ਰਿਹਾ ਆ ਕਿ ਜੇਕਰ ਉਹਨਾਂ ਨੇ ਇਹ ਕੁਝ ਕਹਿਣਾ ਹੀ ਸੀਗਾ ਤੇ ਆਪਣੇ ਵਾਸਤੇ ਕਹਿੰਦੇ, ਨਾ ਕਿ ਹੋਰਾਂ ਵਾਸਤੇ ਕਹਿੰਦੇ, ਕਿਉਂਕਿ ਉਹਨਾਂ ਨੇ ਆਪਣੇ ਨਾਲ ਨਾਲ ਜਿਹੜੀ ਕਿ ਹੋਰਾਂ ਦਾ ਕੰਮ ਵੀ ਠੱਪ ਕੀਤਾ ਆ, ਜਿਸ ਤੋਂ ਬਾਅਦ ਕਿ ਪੰਜਾਬ ਦੇ ਵਿੱਚ ਤਾਂ ਉਹਨਾਂ ਨੂੰ ਕਿਤੇ ਵੀ ਕੰਮ ਨਹੀਂ ਮਿਲਣ ਵਾਲਾ ਅਤੇ ਨਾ ਹੀ ਕੋਈ ਇੰਡੀਅਨ ਜਿਹੜਾ ਕਿ ਹਿੰਦੁਸਤਾਨ ਦਾ ਕੋਈ ਵੀ ਵਿਅਕਤੀ ਆ ਉਹਨਾਂ ਦੇ ਨਾਲ ਐਕਟਰ ਖਾਸ ਕਰਕੇ ਕੰਮ ਨਹੀਂ ਕਰੇਗਾ। ਇਹੀ ਸਾਰਿਆਂ ਦਾ ਬਿਆਨ ਆ।
ਆਖਿਰਕਾਰ ਉਹਨਾਂ ਨੇ ਜੰਗ ਦੇ ਦੌਰਾਨ ਜਵਾਬ ਦੇਣ ਦੇ ਵਿੱਚ ਕੋਈ ਕਸਰ ਨਹੀਂ ਸੀਗੀ ਛੱਡੀ, ਜਿਸ ਤੋਂ ਬਾਅਦ ਕਿ ਸਾਰੇ ਐਕਟਰਾਂ ਨੇ ਇਹੋ ਸੋਚਿਆ ਕਿ ਜੇਕਰ ਇਹ ਸਾਡੇ ਦੇਸ਼ ਦੇ ਬਾਰੇ ਇੱਦਾਂ ਬੋਲ ਰਹੇ ਨੇ ਤੇ ਕੰਮ ਕਰਕੇ ਪੈਸੇ ਵੀ ਸਾਡੇ ਕੋਲੋਂ ਹੀ ਕਮਾ ਰਹੇ ਨੇ ਤੇ ਸਾਨੂੰ ਹੀ ਬੋਲ ਰਹੇ ਨੇ। ਉਸ ਤੋਂ ਬਾਅਦ ਸਾਰੇ ਐਕਟਰਾਂ ਦਾ ਇਹ ਕਹਿਣਾ ਹੈ ਕਿ ਅਸੀਂ ਇਹਨਾਂ ਨੂੰ ਕੰਮ ਦੇਣਾ ਜਿਹੜਾ ਕਿ ਉਹ ਬੰਦ ਕਰ ਦਿੱਤਾ ਆ। ਹੁਣ ਇਹਨਾਂ ਨੂੰ ਕੋਈ ਵੀ ਕੰਮ ਨਹੀਂ ਮਿਲੇਗਾ, ਨਾ ਹੀ ਕਿਸੇ ਡਰਾਮੇ ਦੇ ਵਿੱਚ, ਨਾ ਹੀ ਮੂਵੀ ਦੇ ਵਿੱਚ, ਨਾ ਹੀ ਗਾਣਿਆਂ ਦੇ ਵਿੱਚ ਕੋਈ ਪਾਕਿਸਤਾਨੀ ਜਿਹੜਾ ਕਿ ਵਿਅਕਤੀ ਆ, ਐਕਟਰ ਆ, ਉਹ ਦਿਖਾਈ ਦੇਵੇਗਾ। ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।